ਏ ਮਨ ਪਿਆਰਿਆ ਏ ਮੇਰੇ ਪਿਆਰੇ ਮਨਾ ਤੂੰ ਸਦਾ ਸੱਚ ਸਮਾਲੇਈ ਨਾ ਏ ਮਨ ਪਿਆਰਿਆ ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ ਏ ਕੁਟੰਬ ਤੂੰ ਜੇ ਦੇਖਦਾ ਇਹ ਮ੍ਰਗ ਤ੍ਰਿਸ਼ਨਾ ਹੈ ਏ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀਂ ਤੇਰੇ ਨਾਲੇ ਇਹਨੇ ਤੇਰੇ ਨਾਲ ਨਹੀਂ ਜਾਣਾ ਤੇ ਤੇਰੇ ਨਾਲ ਨਿਭਣ ਵਾਲਾ ਨਹੀਂ ਕਿਉਂਕਿ ਇਹ ਹੈ ਹੀ ਅਸਤ ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲ ਐ ਸਾਥ ਤੇਰੇ ਚੱਲੇ ਨਹੀਂ ਤਿਸ ਨਾਲ ਕਿਉਂ ਚਿਤ ਲਾਈਐ ਮਿਰਗ ਵੀ ਪਛਤਾਂਦਾ ਹੈ ਗੰਧਰਬਨਗਰੀ ਵਾਲਾ ਕਿਹੜਾ ਕੋਠੀਆਂ 'ਚ ਰਹਿੰਦਾ ਤੇ ਸ਼ਾਂਤ ਥਲੇ ਬੈਠਾ ਵੀ ਪਛਤਾਂਦਾ ਹੈ ਸਾਥ ਤੇਰਾ ਚੱਲੇ ਨਹੀਂ ਤਿਸ ਨਾਲ ਕਿਉਂ ਚਿਤ ਲਾਈਐ ਐਸਾ ਕੰਮ ਮੂਲੇ ਨਾ ਕੀਚੈ ਨਾ ਕਰਿਓ ਇਹ ਅਸਤ ਕਹਿ ਜਿਤ ਅੰਤ ਪਛੋਤਾਈ ਹੈ ਮਹਾਰਾਜ ਫਿਰ ਇਸ ਅਸੱਤ ਵਿੱਚੋਂ ਸੱਤ ਕਿਵੇਂ ਲੱਭੀਏ ਧੰਨ ਗੁਰੂ ਅਮਰਦਾਸ ਕਹਿੰਦੇ ਸਤ ਗੁਰੂ ਕਾ ਉਪਦੇਸ਼ ਸੁਣ ਤੂੰ ਏਹੀ ਸੱਤ ਹੈ ਸਤ ਗੁਰੂ ਕਾ ਉਪਦੇਸ਼ ਸੁਣ ਤੂੰ ਹੋਵੇ ਤੇਰੇ ਨਾਲ ਹੈ ਕਹਿ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਤੋਂ ਹੁਕਮਨਾਮਾ ਤੁਸੀਂ ਸੁਣਿਆ ਹੋਣਾ ਜਰੂਰ ਸੁਣਿਆ ਕਰੋ ਸ਼ਾਮ ਨੂੰ ਮੇਰੀ ਬੇਨਤੀ ਹੈ ਜੀ ਕਿਉਂਕਿ ਉਹ ਸਾਡਾ ਧੁਰਾ ਹੈ ਕਾਹੂ ਦਿਨ ਨੇ ਪਾਟ ਪਟੰਬਰ ਕਾਹੂ ਪਲਗ ਨਿਵਾਰਾ ਕਾਹੂ ਗੜੀ ਗੋਦਰੀ ਨਹੀਂ ਕਾਹੂ ਖਾਨ ਪਰਾਰਾ ਐ ਹਿਰਖ ਵਾਰਨਾ ਕਿ ਜੈ ਰੇਮਨ ਸੁਕ੍ਰਿਤ ਕਰ ਕਰ ਲੀਜੇ ਰੇਮਨ ਐ ਹਿਰਖ ਵੀ ਕਿਆ ਜਾਂਦਾ ਪਰ ਜੇ ਐੜਾ ਥੋੜਾ ਗੇਤਰ ਲਈ ਹਿਰਖ ਨਾ ਕਰ ਉਹਦੇ ਮਹਾਰਾਜ ਕਹਿੰਦੇ ਨੇ ਕਿਸੇ ਨੂੰ ਨਿਵਾਰੀ ਪਲੰਗ ਦਿੱਤੇ ਨੇ ਕਈ ਵਿਚਾਰੇ ਬਾਹਰ ਲੱਭਦੇ ਫਿਰਦੇ ਗੱਦਾ ਲੱਭ ਜੂਗਾ ਤੇ ਸੱਚੀ ਵਿੱਚ ਇੱਥੇ ਹੈ ਨਾ ਜੀ ਪਰਵਾਨਾ ਸਾਹਿਬ ਜੀ ਨੇ ਇੱਕ ਗੱਲ ਬੜੀ ਪਿਆਰੀ ਲਿਖੀ ਜੀ। ਯਾਨੀ ਜਸਵੰਤ ਸਿੰਘ ਜੀ। ਕਿਉਂਕਿ ਉਹ ਕਥਾ ਕਰਦੇ ਨੇ ਗਾਥਾ ਰੂਪ। ਉਹਨਾਂ ਦਾ ਆਪਣੀ ਸਟਾਈਲ ਹੈ ਜੀ ਬਹੁਤ ਸੋਹਣਾ। ਕਹਿੰਦੇ ਇੱਕ ਵਾਰੀ ਕੋਈ ਸੇਠ ਵੇਚਾ ਸੀ। ਤੇ ਇੱਕ ਬੰਦਾ ਉਹਦੇ ਕੋਲ ਚਲਾ ਗਿਆ ਦੁਕਾਨ ਤੇ ਮੰਗਣ। ਮੰਗਣ ਕਹਾਦਾ ਗਿਆ ਵਿਚਾਰਾ ਉਹਨੂੰ ਲੋੜ ਪੈ ਗਈ ਮੰਗਤਾ ਨਹੀਂ ਸੀ ਉਹ। ਉਹਨੇ ਕਿਹਾ ਸੇਠ ਜੀ ਮੈਂ ਕਈ ਦਿਨਾਂ ਦਾ ਭੁੱਖਾ ਹਾਂ। ਮੈਂ ਚੰਗੇ ਭਲੇ ਘਰ ਦਾ ਸਾਂ ਪਰ ਪਲਟਾ ਬਚ ਗਿਆ ਮੇਰਾ ਸਭ ਕੁਝ ਚਲਾ ਗਿਆ ਤੇ ਮੈਨੂੰ ਖਾਣ ਵਾਸਤੇ ਰੋਟੀ ਵੀ ਕੋਈ ਨਹੀਂ ਰੋਟੀ ਦੇ ਦਿਓ ਕੱਪੜੇ ਤੇ ਮੈਨੂੰ ਬਿਸਤਰਾ ਕੋਈ ਦੇ ਸਕਦੇ ਹੋ ਉਹ ਸੇਠ ਇਹਨਾਂ ਹੰਕਾਰਿਆ ਕਹਿੰਦਾ ਤੇਰੇ ਵਰਗੇ ਕਈ ਮੰਗਤੇ ਇੱਥੇ ਤੁਰੇ ਫਿਰਦੇ ਨੌਕਰ ਨੂੰ ਕਹਿੰਦਾ ੱੱਕੇ ਮਾਰ ਦੁਕਾਨ ਤੋਂ ਬਾਹਰ ਘਰ ਸਵੇਰੇ ਸਵੇਰੇ ਆ ਗਿਆ ਮੰਗਤਾ ਉਹਨੇ ਕਿਹਾ ਮੈਂ ਮੰਗਤਾ ਨਹੀਂ ਮੈਨੂੰ ਸਮੇ ਨੇ ਇੱਥੇ ਖੜਿਆਂ ਕਰ ਦਿੱਤਾ ਮੈਂ ਮੰਗਤਾ ਨਹੀਂ ਹੈਗਾ ਸਮੇਂ ਨੇ ਖੜਿਆ ਕੀਤਾ ਰੱਬ ਦੀ ਕਰਨੀ ਉਹਨੂੰ ਧੱਕੇ ਤਾਂ ਮਾਰਦੇ ਸੇਠ ਦੇ ਦਿਨ ਮਾਰੇ ਆ ਗਏ ਦੁਕਾਨ ਵੇਗੀ ਵਪਾਰ ਸਭ ਕੁਝ ਚਲਾ ਗਿਆ ਅੱਜ ਉਹ ਉੱਥੇ ਆ ਕੇ ਖਲੋ ਗਿਆ ਜਿਹੜੀ ਜਿਹਨੂੰ ਕਦੀ ਧੱਕੇ ਮਾਰੇ ਉਹ ਵੀ ਅੱਜ ਲੋੜ ਬੰਦ ਹੋ ਕੇ ਕਿਸੇ ਦੀ ਦੁਕਾਨ ਤੇ ਚਲਾ ਗਿਆ ਉਹਦੀ ਦੁਕਾਨ ਸੀ ਬੜੀ ਸੋਹਣੀ ਕੱਪੜੇ ਦਾ ਕੰਮ ਉਹਦਾ ਸੋਨੇ ਦਾ ਕੰਮ ਉਹਦਾ ਕਰਿਆਨੇ ਦਾ ਕੰਮ ਉਹਦਾ ਉਹ ਬੂਵੇ ਅੱਗੇ ਖਲੋ ਕੇ ਆਵਾਜ਼ ਦਿੰਦਾ ਉਹ ਸੇਠ ਮੈਨੂੰ ਲੋੜ ਨੇ ਮਾਰ ਦਿੱਤਾ ਮੈਂ ਮੰਗਤਾ ਨਹੀਂ ਮੈਂ ਕਈ ਦਿਨਾਂ ਦੀ ਰੋਟੀ ਨਹੀਂ ਖਾਧੀ ਸ਼ੀਸ਼ਾ ਲੱਗਾ ਸੀ ਸੇਠ ਨੇ ਵੇਖਿਆ ਸ਼ੀਸ਼ੇ ਵਿੱਚੋਂ ਕਿ ਬਾਹਰ ਕੋਈ ਖਲੋਤਾ ਹੈ ਉਹਨੇ ਨੌਕਰ ਨੂੰ ਆਵਾਜ਼ ਦਿੱਤੀ ਉਸ ਬੰਦੇ ਨੂੰ ਇਸ਼ਨਾਨ ਕਰਾਓ ਉਹਦਾ ਮਾਪ ਲੈ ਕੇ ਕੱਪੜੇ ਸਵਾ ਕੇ ਦਿਓ ਉਹਨੂੰ ਰਹਿਣ ਦਾ ਪ੍ਰਬੰਧ ਕਰਾਓ ਉਹਨੂੰ ਰੋਟੀ ਦਿਓ ਉਹਨੂੰ ਸਨਮਾਨ ਦਿਓ ਆਪ ਨਹੀਂ ਮਿਲਿਆ ਉਨੇ ਜੀ ਉਸ ਬੰਦੇ ਦਾ ਇਸ਼ਨਾਨ ਕਰਾਇਆ ਉਹਨੂੰ ਕਿਹਾ ਜੇ ਤੇਰਾ ਪ੍ਰਬੰਧ ਨਹੀਂ ਰੋਟੀ ਵੀ ਦੇਾਂਗੇ ਕੱਪੜਾ ਵੀ ਦੇਾਂਗੇ ਤੇਰੀ ਸੰਭਾਲ ਕਰਾਂਗੇ ਉਹਨੂੰ ਕਮਰਾ ਵੀ ਦੇ ਦਿੱਤਾ ਕੱਪੜੇ ਵੀ ਰੋਟੀ ਪਾਣੀ ਵੀ ਸ਼ਾਮ ਨੂੰ ਸੇਠ ਉਹਨੂੰ ਮਿਲਣ ਗਿਆ ਨੌਕਰ ਲੈ ਕੇ ਉਹ ਨੌਕਰ ਨੂੰ ਪਹਿਚਾਨ ਗਿਆ ਜਿਹੜਾ ਬੰਦਾ ਸੀ ਜਿਹਨੇ ਸਾਰਾ ਦਿਨ ਸੇਵਾ ਕਰਾਈ ਉਹਨੂੰ ਪਤਾ ਲੱਗ ਗਿਆ ਇਹ ਤਾਂ ਮੇਰਾ ਨੌਕਰ ਏ ਜਦੋਂ ਮੈਂ ਵੱਸਦਾ ਹੁੰਦਾ ਸੀ ਮੇਰੀ ਨੌਕਰੀ ਕਰਦਾ ਸੀ ਜਦੋਂ ਮਾਲਕ ਆਇਆ ਉਹਨੇ ਕਿਹਾ ਸੇਠ ਜੀ ਮੰਗਤੇ ਨੂੰ ਕਹਿੰਦਾ ਸੇਠ ਜੀ ਮੈਨੂੰ ਪਛਾਣਿਆ ਕਹਿੰਦਾ ਮੈਂ ਪਛਾਣਿਆ ਨਹੀਂ ਕਹਿੰਦਾ ਮੈਂ ਉਹ ਹੀ ਆ ਜਿੰਨੇ ਤੂੰਆਂ ਧੱਕੇ ਮਰਵਾਏ ਸਨ ਇਸ ਨੌਕਰ ਤੋਂ ਅੱਜ ਮੈਂ ਸੈੱਟ ਹੋ ਗਿਆ ਤੁਸੀਂ ਸੜਕ ਤੇ ਆ ਗਏ ਹੋ ਪਰ ਮੈਂ ਇੱਕੋ ਗੱਲ ਕਹਾਂਗਾ ਉਹ ਨੇ ਕਿਹਾ ਜੇ ਕੋਈ ਸੜਕ ਤੇ ਆ ਜਾਏ ਤੇ ਉਹਦਾ ਅਪਮਾਨ ਨਹੀਂ ਕਰੀਦਾ ਹੁੰਦਾ ਹਾਲਾਂਕਿ ਸੜਕ ਤੇ ਨੂੰ ਕੋਈ ਆਇਆ ਅਸੀਂ ਆ ਆਦਮੀ ਖਾਂ ਅਕਿੱਦ ਜੀ ਮਦ ਕਰਨ ਵਾਲੇ ਮੈਂ ਫਿਰ ਵੀ ਆਪ ਨੂੰ ਜਿਹੜੀ ਬੇਨਤੀ ਕਰ ਲਗਾ ਕਿ ਜੋ ਕੁਝ ਆਪਾਂ ਦੇਖਣੇ ਪਿਆ ਕੀ ਇਹ ਸਤਖ ਹੈ ਗੁਰੂ ਸਾਹਿਬ ਕਹਿੰਦੇ ਆ ਨਹੀਂ ਇਹ ਸਚਾਈ ਨਹੀਂ ਇਹ ਜੋ ਤੂੰ ਦੇਖਣਾ ਪਿਆ ਪਰਵਾਰ ਵਿੱਚ ਕੀ ਤੇਰੇ ਨਾਲ ਨਿਭੇਗਾ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਨੇ ਇਹਦੀ ਵਿਆਖਿਆ ਕੀਤੀ ਹੈ ਹਰ ਚੰਦੋਰੀ ਵੇਖ ਕੇ ਕਰਦੇ ਪਰਵਾਸਾ ਥਲ ਵਿੱਚ ਤਪਣ ਪੱਠੀਆਂ ਕਿਉ ਲਹਿ ਪਿਆਸਾ ਸੋਹਣੇ ਰਾਜ ਕਮਾਈਐ ਕਰ ਭੋਗ ਵਿਲਾਸਾ ਸ਼ਾਇਆ ਬਿਰਕਣਾ ਰਹਿ ਥਿਰ ਪੁਜਾ ਕਿਉਂ ਆਸਾ ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ ਭਾਈ ਸਾਹਿਬ ਦਾ ਬਚਨ ਹੈ ਹੁਣ ਇਹਦੇ ਅਰਥ ਬੜੇ ਸੌਖੇ ਨੇ ਕਹਿੰਦੇ ਨੇ ਜਿਹੜਾ ਬੰਦਾ ਖਰੀ ਚੰਦ ਦੀ ਨਗਰੀ ਤੇ ਭਰੋਸਾ ਕਰ ਲਏ ਉਹਨੇ ਵਸਣਾ ਕਿੱਥੇ ਹੈ ਜਿਹੜਾ ਬੰਦਾ ਸੁਪਨੇ ਦੇ ਰਾਜ ਤੇ ਭਰੋਸਾ ਕਰ ਲੇ ਉਹਨੇ ਕਿੱਥੇ ਵਸਣਾ ਸੁਪਨਾ ਕਦੀ ਸੱਚ ਨਹੀਂ ਹੋਣਾ ਹਰ ਚੰਦੌਰੀ ਦੇਖ ਕੇ ਕਰਦੇ ਪਰਵਾਸਾ ਥਲ ਵਿੱਚ ਤਪਣ ਪੱਠੀਆਂ ਆ ਜਿਹੜੀ ਮਿਰਗ ਤਸ਼ਨਾ ਕਿਉਂ ਲਹਿ ਪਿਆਸਾ ਸੋਹਣੇ ਰਾਜ ਕਮਾਈ ਆ ਕਰ ਭੋਗ ਬਲਾਸਾ ਛਾਇਆ ਬਿਰਕ ਨਾ ਰਹੇ ਥਿਰ ਰੁਕ ਦੀ ਛਾਂ ਥਿਰ ਨਹੀਂ ਰਹਿਣੀ ਪੁਜਾ ਕਿਉ ਆਸਾ ਤੇਰੀ ਆਸ ਸ਼ਾਨੇ ਪੂਰੀ ਨਹੀਂ ਕਰਨੀ ਅੱਗੇ ਕਿਨੇ ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ ਜਿਵੇਂ ਬਾਜੀਗਰ ਤੁਹਾਨੂੰ ਪਤਾ ਮਦਾਰੀ ਵਾਲਾ ਮਦਾਰੀ ਪਾਂਦਾ ਸੀ ਨਾ ਜੀ ਕਿੰਨੀਆਂ ਚੀਜ਼ਾਂ ਕੱਢਦਾ ਕੱਪੜੇ ਬਰਤਨ ਤੁਹਾਨੂੰ ਪਤਾ ਨਿੱਕੇ ਹੁੰਦੇ ਆ ਵੇਖਣਾ ਰੇਡੀਓ ਵੀ ਕੱਢ ਲਿੰਦਾ ਸੀ ਰੇਡੀਓ ਕੱਢ ਕੇ ਗਾਣੇ ਚੱਲ ਪੈਂਦੇ ਸਨ ਨਰਾਇਣਸ਼ ਤਾਂ ਬੈਠਾ ਹੋਣਾ ਨੂੰ ਕਹਿੰਦਾ ਹੱਥ ਖੋਲ ਉਹਨੇ ਹੱਥ ਖੋਲਣਾ ਵਿੱਚ ਰੁਪਈਏ ਨਿਕਲਣ ਕਹਿੰਦਾ ਚੋਰਾ ਰੁਪਈਏ ਤੂੰ ਮੇਰੇ ਚੋਰੀ ਕਰ ਲੈ ਕਿੱਡੀ ਕਲਾ ਸੀ ਉਹਦੀ ਪਰ ਇੰਨੀ ਖੇਡ ਖੇਡ ਕੇ ਬਰਤਨ ਕੱਪੜੇ ਸਭ ਕੁਝ ਵਿਖਾ ਕੇ ਫਿਰ ਕਹਿੰਦਾ ਸੀ ਹੁਣ ਖੇਡ ਮੈਂ ਦਿਖਾ ਦਿੱਤੀ ਏ ਚਵਾਨੀ ਠਿਆਨੀ ਜ਼ਰੂਰ ਦੇ ਕੇ ਜਾਇਓ ਇਸ ਤੇ ਆਪਾਂ ਦਸੀਆਂ ਸਰਦੇ ਨਾ ਤੇ ਜੇ ਕੋਈ ਸਿਆਣਾ ਬੰਦਾ ਕਹਿ ਦੇ ਉਹ ਭਾਈ ਸੱਜਣਾ ਤੇਰੇ ਹੱਥ 'ਚ ਇੰਨੀ ਤਾਕਤ ਤੂੰ ਰੇਡੀਓ ਤੂੰ ਕੱਪੜੇ ਤੂੰ ਗਹਿਣੇ ਤੂੰ ਭਾਂਡੇ ਕੱਢਣਾ ਉਹ ਕਹਿੰਦਾ ਸਿਰਫ ਤੁਹਾਡੀਆਂ ਅੱਖਾਂ ਨੂੰ ਭੁਲੇਖਾ ਪਾਇਆ ਖੈਰ ਕੁਛ ਵੀ ਨਹੀਂ ਫਿਰ ਮੈਂ ਬੇਨਤੀ ਕਰਾਂਗਾ ਗੁਰੂ ਸਾਹਿਬ ਕਹਿੰਦੇ ਨੇ ਇਹ ਮੋਹ ਜਿਹੜਾ ਹੈ ਇਸ ਤਰ੍ਹਾਂ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਰਮਾਇਆ ਜਗਤ ਮੈਂ ਝੂਠੀ ਦੇਖੀ ਪ੍ਰੀਤ ਇਹ ਮੋ ਝੂਠਾ ਹੈ ਜਗਤ ਮੈਂ ਝੂਠੀ ਦੇਖੀ ਅੱਜ ਮੈਂ ਜਿਹੜੀ ਗੱਲ ਕਰ ਰਿਹਾ ਸੋ ਵਿੱਚੋਂ ਨਿਕਲਿਆ ਇਹ ਸ਼ਬਦ 'ਚ ਇੱਕ ਤੋਕ ਹੁੰਦੀ ਅਖੀਰ ਤੇ ਜਿਹੜਾ ਜੁ ਹੁਕਮਨਾਮਾ ਸੀ ਨਾ ਕਹਿਤ ਕਬੀਰ ਸੁਨੋਰੇ ਸੰਤੋ ਮੇਰੀ ਮੇਰੀ ਝੂਠੀ ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਛੁੱਟੀ ਅੱਜ ਮੈਂ ਜਦੋਂ ਪੜਿਆ ਮੈਂ ਕਿਹਾ ਅੱਜ ਦੇ ਕੋ ਅੱਜ ਦੀ ਕਥਾ ਨਾ ਮਿਲਦਾ ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਛੁੱਟੀ ਕੀ ਹੈ ਜੀ ਇਹਦਾ ਅਰਥ ਪਿੰਜਰੇ ਦੇ ਵਿੱਚ ਪੰਛੀ ਡਕਿਆ ਚਿੜਾ ਤੇ ਜਿੰਨੇ ਰੱਖਿਆ ਪੰਛੀ ਉਹ ਰੋਜ਼ ਕੀ ਕਰਦਾ ਪਾਣੀ ਕੁਜੀ ਕੁਜੀ ਚ ਪਾਣੀ ਪਾਉਂਦੇ ਸਨ ਦਾਣਾ ਪਾ ਦਿੰਦਾ ਉਹ ਪੰਛੀ ਦਾਣਾ ਵੀ ਪੀਂਦਾ ਇਹ ਦਾਣਾ ਖਾਂਦਾ ਤੇ ਪਾਣੀ ਪੀਂਦਾ ਤੇ ਉਹ ਉਹ ਠੁੱਠੀ ਨੂੰ ਉਸ ਕੁੱਜੀ ਨੂੰ ਬੜਾ ਪਿਆਰ ਕਰਦਾ ਉਹ ਪਾਣੀ ਦੀ ਠੁੱਠੀ ਜਾਂ ਉਹ ਕੁੱਜੀ ਜੀ ਦਾਣੇ ਵਾਲੀ ਜਿਹੜੀ ਭਾਂਡਾ ਹੈ ਉਹਨੂੰ ਬੜੀ ਪਿਆਰ ਕਰਦਾ ਕਬੀਰ ਸਾਹਿਬ ਕਹਿੰਦੇ ਨੇ ਉਹ ਚਿੜਿਆ ਇਹ ਝੂਠੀ ਕਾਮੀ ਆ ਜਿਹੜੇ ਪਾਣੀ ਵਾਲੀ ਪਿਆਲੀ ਦੇ ਧਵਾਲੇ ਤੂੰ ਘੁੰਮਣਾ ਮੇਰੀ ਇਹ ਦਾਣੇ ਰੋਜ਼ ਪੈਂਦਾ ਪਾਉਂਦੇ ਨੇ ਤੂੰ ਕਹਿੰਦਾ ਮੇਰੀ ਚੇਤੇ ਰੱਖੀ ਜਿੱਦਣ ਬਿੱਲਾ ਆਇਆ ਬਿੱਲੇ ਨੇ ਪਿੰਜਰਾ ਤੋੜ ਦਿੱਤਾ ਉਹਨੇ ਚਿੜੇ ਨੂੰ ਪਕੜ ਕੇ ਖਤਮ ਕਰ ਦਿੱਤਾ ਕਹਿਣ ਲੱਗੇ ਜਿਹਦਾ ਮੋਹ ਕਰਦਾ ਸੈਂ ਉਹ ਪਿਆਲੀ ਪਾਣੀ ਦੀ ਤੇ ਉਹ ਦਾਣੇ ਵਾਲੀ ਕੁੱਜੀ ਅਜੇ ਵੀ ਪਈ ਤੇਰੇ ਨਾਲ ਨਹੀਂ ਗਈ ਚਿਰਗਟ ਫਾਰ ਚਟਾਰਾ ਲੈ ਗਿਆ ਪਿੰਜਰੇ ਨੂੰ ਪਾੜ ਕੇ ਬਿੱਲਾ ਉਸ ਚਿੜੇ ਨੂੰ ਲੈ ਗਿਆ ਪੰਛੀ ਨੂੰ ਲੈ ਗਿਆ ਤੇਰੀ ਤਾਗਰੀ ਛੁੱਟੀ ਮਾਣਾ ਚੇਤੇ ਰੱਖੀ ਜਿਸ ਮੋਹ ਚ ਤੂੰ ਪਿਆਖ ਹੈ ਦੇਵ ਸਭ ਕੁਝ ਛੁੱਟ ਜਾਣਾ ਜਗਤ ਮੇ ਝੂਠੀ ਦੇਖੀ ਪ੍ਰੀਤ ਆਪਣੇ ਸੁਖਿਓ ਹੀ ਸਭ ਲਾਗੇ ਸੰਵਾਰਤ ਲਈ ਨਾ ਜੀ ਕਾ ਦਾਰਾ ਕਿਆ ਮੀਤ ਕੀ ਇਸਤਰੀ ਤੇ ਕੀ ਪੁੱਤਰ ਕਿਆ ਦਾਰਾ ਕਿਆ ਮੀਤ ਮੇਰੋ ਮੇਰੋ ਸਭ ਕਹਤਾ ਹੈ ਸਾਰੀ ਕੇ ਨ ਮੇਰੋ ਮੇਰੋ ਮੇਰਾ ਮੇਰੋ ਮੇਰੋ ਸਭ ਕਹਤਾ ਖਿਤਿ ਸੋ ਬੰਧਿਓ ਚੀਤ ਅੰਤ ਕਾਲ ਸੰਗੀਨ ਕਹੂ ਇਹ ਅਚਰਜ ਹੈ ਰੀਤ ਇਹ ਅਚਰਜ ਹੈ ਮਰਿਆਦਾ ਦੁਨੀਆ ਦੀ ਅੰਤ ਕਾਲ ਸੰਗੀ ਨੇ ਕੋ ਇਹ ਅਚਰਜ ਕੈ ਰੀਤ ਮਨ ਮੂਰਖ ਅਜ ਹੂੰ ਨੇ ਸਮਝਤ ਸਿੱਖ ਦਾ ਖਾਰਿਓ ਨੀਤ ਤੈਨ ਰੋਜ ਸਮਾ ਜਾਣਾ ਪਿਆ ਮਿਰਗ ਤ੍ਰਿਸ਼ਨਾ ਗੰਧਰਬ ਨਰਗ ਨਗਰੰਗ ਦਰਮ ਛਾਇਆ ਸਿੱਖ ਦਾ ਖਾਰਿਓ ਨੀਤ ਨਾਨਕ ਭਵਜਲ ਪਾਰ ਪਰ ਜੋ ਗਾਵੇ ਪ੍ਰਭ ਕੇ ਗੀਤ ਇਹਨੂੰ ਭਾਈ ਸਾਹਿਬ ਨੇ ਇੱਕ ਹੋਰ ਬਚਨ ਕਿਹਾ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਉਹ ਵੀ ਆਈ ਅਰਥ ਨੇ ਜੀ ਉੰਜ ਵੈਸੇ ਮੇਰੀ ਬੇਨਤੀ ਹੈ ਦਿਵਾਲੀ ਨੂੰ ਕੋਈ ਖੰਡਨ ਕਰਦਾ ਕੋਈ ਮੰंडन ਕਰਦਾ ਦਿਵਾਲੀ ਸਾਡੀ ਆਇਆ ਨਹੀਂ ਗੁਰਮਖੋ ਦੋ ਮੇਲੇ ਜੋੜ ਮੇਲੇ ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰ ਦਿੱਤੇ ਸਨ ਭਾਈ ਪਾਰੂ ਪਰਮਹੰਸ ਦੇ ਕਹਨ ਤੇ ਪਾਰੂ ਜੁਲਕਾ ਪਰਮਹੰਸ ਪੂਰੇ ਸਤਗੁਰ ਕਿਰਪਾ ਧਾਰੀ ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ ਮੇਲਾ ਹੁੰਦਾ ਸੀ ਵਿਸਾਖ ਦਾ ਵਿਸਾਖੀ ਦਾ ਇੱਕ ਮੇਲਾ ਭਰਦਾ ਸੀ ਦਿਵਾਲੀ ਦਾ ਡਾਕਟਰ ਗੰਡਾ ਸਿੰਘ ਹੁਣਾ ਨੇ ਜਿਹੜੇ ਹੁਕਮਨਾਮੇ ਐਡਿਟ ਕੀਤੇ ਆ ਇਹ ਕਿਤਾਬ ਮਿਲਦੀ ਜੀ ਪਟਿਆਲਾ ਯੂਨੀਵਰਸਿਟੀ ਤੋਂ ਹੁਕਮਨਾਮੇ ਕੀ ਨੇ ਬੜੀ ਮਿਹਨਤ ਕਰਕੇ ਉਹਨਾਂ ਇਕੱਠੇ ਕੀਤੇ ਉਹਦੇ ਵਿੱਚ ਕੁਝ ਹੁਕਮਨਾਮਿਆਂ 'ਚ ਮੈਂ ਪੜਿਆ ਗੁਰੂ ਸਾਹਿਬ ਕਹਿੰਦੇ ਨੇ ਦੀਪਾਵਲੀ ਨੂੰ ਦਰਸ਼ਨਾਂ ਨੂੰ ਆਉਣਾ ਇਹਦਾ ਮਤਲਬ ਹੁਣ ਇਹਨੂੰ ਹਰ ਚੀਜ਼ ਨੂੰ ਜੋੜ ਕੇ ਆਪਾਂ ਅਨਮਤ ਨਾਲ ਜੁੜੀ ਜਾਈਏ ਜੀ ਦੀਵਾ ਬਲ ਗਿਆ ਤਾਂ ਵੀ ਸਿੱਖੀ ਨੂੰ ਖਤਰਾ ਪੈ ਗਿਆ ਸੱਚੀ ਜੋ ਇੱਕ ਨੇ ਕਿਹਾ ਸੀ ਦਾੜੀ ਬੰਨੀ ਤਾਂ ਵੀ ਖਤਰਾ ਸਾੜੀ ਬੰਨੀ ਤਾਂ ਵੀ ਖਤਰਾ ਉਹ ਕਹਿੰਦਾ ਫਿਰ ਇਹ ਮੂਮ ਹੈ ਕਿ ਪੰਥ ਹੈ ਜਿਹੜਾ ਛੇਤੀ ਮੇਰੀ ਫਿਰ ਬੇਨਤੀ ਹੈ ਨਾ ਗੱਲਾਂ ਚ ਆਪਾਂ ਉਲਝੀਏ ਨਾ ਕਈ ਵਾਰੀ ਬਾਹਰ ਦੇ ਸਿੰਬਲ ਹੁੰਦੇ ਆ ਇਹ ਸਿੰਬਲ ਚਿੰਨ ਬਾਹਰ ਦੇ ਪ੍ਰਤੀ ਕੀ ਸ਼ਬਦ ਮੈਂ ਵਰਤਾ ਪ੍ਰਤੀ ਕਹ ਲਓ ਉਹ ਚਿੰਨ ਹੁੰਦੇ ਆ ਮੈਂ ਇੱਕ ਵਾਰੀ ਇੱਥੇ ਕਿਹਾ ਸੀ ਸ਼ਹੀਦ ਦੀ ਥਾਂ ਤੇ ਦੀਵਾ ਕਿਉਂ ਬਲਦਾ ਮੈਂ ਮੱਛੀਆਂ ਦੀ ਗੱਲ ਨਹੀਂ ਕਰ ਰਿਹਾ ਮੈਨੂੰ ਬਖਸ਼ ਦੇ ਆ ਜੇ ਕਬਰਾਂ ਤੇ ਦੀਵੇ ਦੀ ਗੱਲ ਨਹੀਂ ਕਰ ਸ਼ਹੀਦਾਂ ਦੇ ਕਿਉਂ ਯਾਦ ਰੱਖਿਓ ਉਹ ਦੀਵਾ ਅਸਲ ਚ ਪੂਜਾ ਨਹੀਂ ਦੀਵਾ ਇੱਕ ਪ੍ਰਤੀਕ ਹੈ ਕਿਸ ਬੰਦੇ ਨੇ ਆਪਣਾ ਸਿਰ ਦੇ ਕੇ ਵੀ ਇਸ ਘਰ ਦਾ ਦੀਵਾ ਨਹੀਂ ਬਜਣ ਦਿੱਤਾ ਦੀਵਾ ਬੁਝਣ ਦਾ ਮਤਲਬ ਹੁੰਦਾ ਕੌਮ ਦਾ ਖਾਤਮਾ ਹੋ ਜਾਣਾ ਦਰਬਾਰ ਸਭ ਤੁਹਾਨੂੰ ਪਤਾ ਹੈ ਦੀਵਾ ਬਾਲਣ ਪਿਓ ਗਿਆ ਪੁੱਤਰ ਗਿਆ ਸ਼ਹੀਦ ਹੋਏ ਇਸੇ ਕਰਕੇ ਮੈਂ ਕਈ ਵਾਰੀ ਕਹਿੰਦਾ ਇਹ 1 ਲੱਖ ਪੂਤ 2 ਲੱਖ 91 ਤੇ ਰਾਮਨ ਕਰ ਤੀਹਾਨਾ ਪਾਤੀ ਮੈਂ ਕਿਹਾ रामचंद्र ਜੀ ਮੈਂ ਨਹੀਂ ਕਿਤੇ ਪੜਿਆ ਦੀਵੇ ਚੁਕਲੇ ਉਹਨਾਂ ਕਿਹਾ ਬੱਤੀਆਂ ਵੀ ਚੁਕਲ ਜੋ ਇਹਦਾ ਮਤਲਬ ਸੀ ਏਡੇ ਵੱਡੇ ਪਰਿਵਾਰ ਵਾਲੇ ਬੰਦੇ ਦੇ ਘਰ ਚ ਅਨਸਬੰਸੀ ਨਹੀਂ ਰਹੀ ਕੋਈ ਦੀਵਾ ਬਾਲਣ ਵਾਲਾ ਨਹੀਂ ਰਿਹਾ ਦੀਵੇ ਬਾਲਣ ਦਾ ਮਤਲਬ ਹੈ ਇਹਦੀ ਖੋਦ ਨੂੰ ਪਰ ਇਹਨੂੰ ਪੂਜਾ ਚ ਲੈ ਕੇ ਨਹੀਂ ਅਰਚ ਕਰਨੇ ਫਿਰ ਮੈਂ ਜਿਹੜੀ ਬੇਨਤੀ ਇੱਥੇ ਕਰ ਲਗਾ ਕਿ ਇਹ ਮਹਾਰਜ ਕਹਿੰਦੇ ਮੋਚ ਰਚ ਜਾਂਦੇ ਨੇ ਉਹ ਜਿਹੜੇ ਦੁਰਮਤ ਚ ਫਸੇ ਨੇ ਉਹ ਪੌੜੀ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਤਾਰੇ ਜਾਤ ਸਨਾਤ ਅੰਬਰ ਭਾਲੀਅਨ ਪੁੱਲਾਂ ਦੀ ਬਾਗਾਂ ਚੰਚੰਚ ਚਾਲੀਅਨ ਤੀਰਥ ਜਾਤੀ ਜਾਤ ਨੈਣ ਨਖਾਲੀਅਨ ਇਹਦੇ ਖੀਰ ਚ ਇੱਕ ਤੋਕ ਆਉਂਦੀ ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਆ ਹਰਚੰਦौरी ਦਾ ਜ਼ਿਕਰ ਵੀ ਹੁੰਦਾ ਹੁਣ ਇਹਦੇ ਅਰਥ ਕੀ ਨੇ ਉਂਝ ਮੇਰੀ ਬੇਨਤੀ ਹੈ ਜੀ ਪਲੀਜ਼ ਉਦੋਂ ਆਪਾਂ ਪੜ੍ਹ ਜਰੂਰ ਦਿੰਨੇ ਆ ਦੀਵਾਲੀ ਦੀ ਰਾਤ ਦੀਵੇ ਬਾਲੀਆ ਪਰ ਸੰਗਤ ਨੂੰ ਦੱਸਣਾ ਚਾਹੀਦਾ ਵੀ ਇਹ ਇਹਦੇ ਨਾਲ ਸੰਬੰਧਤ ਨਹੀਂ ਇਹ ਮੋਹ ਨਾਲ ਤੇ ਨਾਸ਼ਵੰਤਾ ਨਾਲ ਸੰਬੰਧਤ ਹੈ ਹੁਣ ਜਿਵੇਂ ਮੈਂ ਕਿਦਿਨ ਕਿਹਾ ਸੀ ਅਰਥ ਅਨਰਥ ਨਾ ਕਰੋ ਕੁੱਤਾ ਰਾਜ ਵਹਾਲੀਆ ਫਿਰ ਚੱਕੀ ਚੱਟੇ ਸਾਰੇ ਪੜ੍ਹਨੇ ਆ ਨਾ ਅਗਲਾ ਪੁੱਛ ਲੈ ਦੇ ਅਰਥ ਕੀ ਨੇ ਉਹ ਪੌੜੀ ਨਿੰਦਕ ਵਾਸਤੇ ਹੈ ਵੀ ਕੁੱਤੇ ਨੂੰ ਰਾਜ ਤੇ ਬਿਠਾ ਲਓ ਚੱਕੀ ਚੱਟਣ ਤੋਂ ਨਹੀਂ ਮੁੜਦਾ ਜਿਹੜਾ ਤੁਹਾਡੀ ਨਿੰਦਿਆ ਕਰਦਾ ਉਹਨੂੰ ਜਿੰਨਾ ਮਰਜੀ ਸਮਾਨ ਦੇ ਦਿਓ ਉਸਨੇ ਕੁੱਤੇ ਦੀ ਤਰ੍ਹਾਂ ਕਿਤੇ ਨੇ ਕਿਤੇ ਜਾ ਕੇ ਫਿਰ ਨਿੰਦਿਆ ਕਰ ਦੇਣੀ ਕਿਉਂਕਿ ਅਸੀਂ ਸ਼ਬਦਾਂ ਨੂੰ ਉਸ ਉਸ ਪਰਪੇਖ 'ਚ ਰਹਿਣ ਦਈਏ ਸੰਗਤ ਨੂੰ ਪਤਾ ਨਹੀਂ ਹੁੰਦਾ ਤੇ ਜੇ ਮੰਨ ਲਓ ਮੈਂ ਅਜੇ ਅਰਥ ਕਰ ਦਿੱਤੇ ਇਹ ਫਿਰ ਇਹ ਨਾ ਕੋਈ ਸੋਚਣ ਲੱਗ ਪਏ ਇਹਦਾ ਮਤਲਬ ਫਿਰ ਰਾਜਿਆਂ ਦੀ ਪਿੱਠ ਝੋਕਦਾ ਹੈ ਅਰਥ ਗਲਤ ਕਰਨ ਲੱਗ ਪਾਂਗੇ ਅਸੀਂ ਤਾਂ ਹੀ ਪਾਣੇ ਪੈਣਾ ਦੁੱਖ ਕਿਉਂਕਿ ਗੁਰਬਾਣੀ ਜੇ ਨਹੀਂ ਪੜਾਂਗੇ ਜਿਹੜਾ ਮਰਜੀ ਅਰਥ ਹੋਣ ਤੇ ਇੱਥੇ ਤੇ ਇਹ ਵੀ ਅਰਥ ਕਰਦੇ ਸੰਤ ਸਾਜਣ ਭੈ ਸਰਸੇ ਹਣਾ ਕਰਦੇ ਰਹਿਆ ਪਿੰਡੂ ਲੋਕ ਜਾਂਦੇ ਸਨ ਉਹ ਕਹਿੰਦੇ ਗੁਰੂ ਅਮਰਦਾਸ ਕਹਿੰਦੇ ਸੰਤ ਸਰਸੇ ਰਹਿੰਦੇ ਆ ਨਹੀਂ ਪਿਆਰੋ ਭਾਈ ਪ੍ਰੋਫੈਸਰ ਸਹਿਬ ਸਿੰਘਾ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦਰਪਣ ਸ਼ੁਰੂ ਕੀਤਾ ਜਦੋਂ ਇਹ ਤੋਕਾਈ ਵਕਤ ਨਾ ਪਾਇਓ ਕਾਦੀਆਂ ਉਹਨਾਂ ਨੇ ਨੋਟ ਦਿੱਤਾ ਥੱਲੇ ਜਿਹਦੇ ਕਰ ਟਿਕਾਉ ਪੜਿਓ ਕਿਉਂਕਿ ਕਾਦੀਆਂ ਵਾਲੇ ਜਿਹੜੇ ਨੇ ਮਰਜਈ ਕਈ ਸੰਤਾਂ ਨੇ ਨੇ ਕਾਦੀਆਂ ਵਾਲੇ ਕਹਿੰਦੇ ਸਨ ਵੀ ਗੁਰੂ ਸਾਹਿਬ ਲਿਖ ਕੇ ਦੇ ਗਿਆ ਪੰਜਾਬ ਚ ਰਹਿਣ ਵਾਲਿਓ ਕਾਦੀਆਂ ਵਾਲਿਆਂ ਨਾਲ ਨਾ ਪਤਾ ਲਾਇ ਲੋਕੀ ਸਾਰੀ ਮੰਨਣ ਲੱਗ ਪਏ ਉਹ ਸ਼ਬਦ ਕਾਦੀ ਕਾਦੀ ਮੀਨਜ਼ ਕਾਜ਼ੀ ਪ੍ਰਕਰਨ ਚੱਲ ਰਿਹਾ ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੈ ਕੁਰਾਨ ਜੇ ਪ੍ਰਮਾਤਮਾ ਦੇ ਰਚਨਾ ਦੇ ਟਾਈਮ ਦਾ ਮਕੀਨੇ ਦਾ ਤਰੀਕ ਦਾ ਪਤਾ ਹੁੰਦਾ ਤੇ ਜਿਹੜੇ ਖਲੀਫਿਆਂ ਨੇ ਕੁਰਾਨ ਦੇ ਸਫਾਰੇ ਇਕੱਠੇ ਕੀਤੇ ਉਹ ਕਿਉਂ ਨਾ ਦੱਸ ਗਏ ਉਹ ਕਿਹੜਾ ਵਕਤ ਸੀ ਸਾਮਾਨੀ ਦੱਸਿਆ ਪਰ ਉਹਦੇ ਅਰਥ ਹੋਰ ਗਾਉ ਇਸ ਤਰ੍ਹਾਂ ਸੰਤ ਸਾਜਨ ਭੈ ਸਰਸੇ ਉਂ ਜਦੋਂ ਅਸੀਂ ਅਰਥ ਕਰਾਂਗੇ ਕਬਰੀ ਉਚਾਰਨ ਵਿੱਚ ਰਹਿ ਜਾਂਦਾ ਜੀ ਇਹ ਆਪਾਂ ਇਹ ਮਾਤਰਾ ਪੂਰੀ ਕਰਦੇ ਆ ਸਰਸੇ ਪਰ ਜਦੋਂ ਅਰਥ ਕਰਾਂਗੇ ਸਰਸੇ ਹਾਂ ਸਰਸੇ ਅਰਥ ਮੈਸਤੀ ਕਰਾਂਗਾ ਸੰਤ ਸਾਜਨ ਭੈ ਸਰਸੇ ਜੇ ਸਰਸੇ ਪਾਠ ਕਰਨੇ ਆ ਵਾਹ ਗੁਰੂ ਜੀ ਮੈਂ ਦਾਵਾ ਨਹੀਂ ਕਰ ਰਿਹਾ ਇਹ ਲਫਜ਼ ਰਾਰਾ ਸਸੇ ਨਾਲ ਜੁੜ ਗਿਆ ਸੇ ਪਿੱਛੇ ਚਲਾ ਗਿਆ ਸਰ ਸੇ ਤੇ ਜਦੋਂ ਪਾਠ ਕਰਾਂਗੇ ਸਸਾ ਅੱਗੇ ਲਾ ਲਾਂਗੇ ਤੇ ਰਾਰੇ ਪਿੱਛੇ ਸਸੇ ਲਾਂ ਲਾ ਲਾਂਗੇ ਸਰਸੇ ਇਹਦਾ ਅਰਥ ਹੋ ਜਾਗਾ ਰਸ ਸਮੇਤ ਰਸ ਨਾਲ ਪਰਪੂਰ ਰੱਬ ਦੀ ਬੰਦਗੀ ਕਰਨ ਵਾਲੇ ਜਿਹੜੇ ਸੰਤ ਸੱਜਣ ਨੇ ਉਹ ਰਸ ਤੋਂ ਖਾਲੀ ਨਹੀਂ ਉਹ ਰਸ ਦੇ ਨਾਲ ਭਰੇ ਹੋਏ ਆ ਇਸੇ ਤਰ੍ਹਾਂ ਸਾਵਣ ਸਰਸੀ ਕਾਮਣੀ ਪਰ ਪਾਠ ਜਿਹੜਾ ਪ੍ਰਚਲਿਤ ਹੈ ਸਾਵਣ ਸਰਸੀ ਕਾਮਣੀ ਫਿਰ ਅਰਜ ਕਰਾਂ ਜੀ ਉਥੇ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਦੀਵਾਲੀ ਦੀ ਰਾਤ ਸਤ ਲੱਗਦਾ ਘਰ ਘਰ ਵਿੱਚ ਦੀਵੇ ਬਲੇ ਆ ਪਰ ਇਹ ਬਲ ਦੇ ਦੀਵੇ ਝੂਠ ਨੇ ਕਿਉਂਕਿ ਅੱਧੀ ਰਾਤ ਤੋਂ ਬਾਅਦ ਇਹ ਸਾਰੇ ਦੀਵਿਆਂ ਨੇ ਰਾਤ ਵਿੱਚ ਸ਼ਾਮ ਲੋ ਜਾਣਾ ਨਾ ਬੁੱਝ ਜਾਣਾ ਇਹ ਦਿੱਸਦਾ ਹੋਇਆ ਨਹੀਂ ਰਹਿਣਾ ਦੀਵਾਲੀ ਦੀ ਰਾਤ ਦੀਵੇ ਬਾਲੀਆਂ ਤਾਰੇ ਜਾਤ ਸਨਾਤ ਜਾਤ ਸਨਾਤ ਛੋਟੇ ਵੱਡੇ ਪ੍ਰਭਾਤ ਵੇਲੇ ਕਿੰਨੇ ਚਮਕਦੇ ਆ ਤਾਰੇ ਸੋਹਣੇ ਲੱਗਦੇ ਆ ਉਧਰੋਂ ਉਧਰੋਂ ਚਿੱਟਾਪਨ ਹੋ ਰਿਹਾ ਹੈ ਉਧਰੋਂ ਤਾਰੇ ਚਮਕਦੇ ਆ ਪਰ ਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਭਾਈ ਸਾਹਿਬ ਕਹਿੰਦੇ ਚਮਕਦੇ ਤਾਰੇ ਤੇਰੀਆਂ ਅੱਖਾਂ ਨੂੰ ਭੁਲੇਖਾ ਹੈ ਤੂੰ ਅੱਖਾਂ ਖੋਲ ਕੇ ਦੇਖਦਾ ਰਹੀਂ ਇਹਨਾਂ ਚਮਕਦੇ ਆ ਚੰਦਲਿਆ ਨੇ ਅੱਖਾਂ ਤੋਂ ਪਰੇ ਹੋ ਜਾਣਾ ਤਾਰੇ ਜਾਤ ਸਨਾਤ ਅੰਬਰ ਭਾਲੀਆਂ ਅੱਗੇ ਫੁੱਲਾਂ ਦੀ ਬਾਗਾਂਤ ਚੁੰਨ ਚੁੰਨ ਚੱਲ ਕਿੱਡਾ ਸੋਹਣਾ ਬਗੀਚਾ ਫੁੱਲਾਂ ਨਾਲ ਭਰਿਆ ਆਪਾਂ ਰੋਜ਼ ਸੈਰ ਕਰਨੇ ਆ ਗੁਰੂ ਕਹਿੰਦੇ ਨੇ ਸਤਿਗੁਰੂ ਕਹਿੰਦੇ ਨਹੀਂ ਨਹੀਂ ਇਹ ਸਤ ਨਹੀਂ ਇਹ ਅਸਤ ਹੈ ਇਹ ਜਿਹੜਾ ਦਿਸਦਾ ਪਿਆ ਕੁਝ ਦਿਨਾਂ ਬਾਅਦ ਨਾ ਇਹਨੇ ਭੁਰ ਕੇ ਧਰਤੀ ਤੇ ਡਿੱਗ ਪੈਣਾ ਤੀਰਥ ਜਾਤੀ ਜਾਤ ਨੈ ਨਿਹਾਲੀਆਂ ਯਾਤਰੀ ਤੀਰਥ ਤੇ ਗਏ ਸਾਰਿਆਂ ਨੇ ਥਾਵਾਂ ਮੱਲੀਆਂ ਆਹ ਥਾਂ ਮੇਰਾ ਆਹ ਮੇਰਾ ਜਦੋਂ ਮੇਲਾ ਉੱਜੜ ਗਿਆ ਕੁਝ ਵੀ ਨਹੀਂ ਰਹਿ ਗਿਆ ਗੁਰੂ ਜੀ ਕਹਿੰਦੇ ਨੇ ਜਿਹੜੀ ਚੀਜ਼ ਨਿਭਣ ਵਾਲੀ ਹੈ ਗੁਰਮੁਖ ਸੁਖਪਲ ਦਾਦ ਸ਼ਬਦ ਸੰਭਾਲੀਨ ਉਹਦਨ ਵੈਸੇ ਚਾਹੀਦਾ ਇਸ ਗੱਲ ਨੂੰ ਟੇਕ ਬਣਾ ਕੇ ਭਾਈ ਇਹ ਦੀਵੇ ਦੋ ਦਿਨਾਂ ਚ ਬੁੱਝ ਜਾਣੇ ਨੇ ਸ਼ਬਦ ਦਾ ਦੀਵਾ ਬੁੱਝ ਜਾਏ ਜਲਪੈ ਇਹਨੇ ਕਦੀ ਬੁਝਣਾ ਨਹੀਂ ਖੁੰਦਾ ਮੈਂ ਫਿਰ ਬੇਨਤੀ ਕਰਾਂਗਾ ਤਤਹ ਕੁਟੰਬ ਮੋ ਮਿਥਿਆ ਇਸੇ ਤਰ੍ਹਾਂ ਪਰਿਵਾਰ ਦਾ ਮੋ ਮਿਥਿਆ ਹੈ ਹਾਂ ਫਿਰ ਇੱਕ ਸਵਾਲ ਉੱਠਦਾ ਜੀ ਜੇ ਮਿਥਿਆ ਫਿਰ ਜੋਗੀਆਂ ਵਾਲੂ ਛੱਡ ਕੇ ਤੁਰ ਜੀਏ ਕੱਲ ਮੈਂ ਇੱਕ ਬੇਨਤੀ ਕੀਤੀ ਸੀ ਜੀ ਆਪਾਂ ਘਰ ਬੈਠੇ ਸੀ ਜੇ ਮਾਨੂੰ ਮੈਂ ਆਪਣੇ ਨੂੰ ਕਹਿਣਾ ਸਾਨੂੰ ਵੀ ਉਹ ਚਲੇ ਨੇ ਸਾਲ ਚੱਲਦੇ ਆ ਵੀ ਆਹ ਸੈੱਟ ਹੋ ਗਏ ਨਾ ਇਸ ਤੋਂ ਬਾਅਦ ਸਭ ਕੁਝ ਛੱਡ ਦੇਣਾ ਆਪਾਂ ਨਾਮ ਹੀ ਜਪਣਾ ਮੇਰੇ ਖਾਲ 99% ਤੇ ਬੈਠੇ ਨੇ ਸਵਾਦ ਹੀ ਲੈਂਦੇ ਆ ਨਿਆਣਾ ਵਿਆਹ ਗਿਆ ਉਸ ਤੋਂ ਬਾਅਦ ਸੈਟਾਂ ਜੀ ਉਹ ਅਗਲੇ ਕਹਿੰਦੇ ਨੇ ਵਿਆਹ ਗਿਆ ਪੋਤਰੇ ਨੂੰ ਪਾਰਕ 'ਚ ਕਿਨੇ ਲੈ ਕੇ ਜਾਣਾ ਗੇਮ 'ਚ ਕਿਨੇ ਲੈ ਕੇ ਜਾਣਾ ਹਾਂਜੀ ਇਹਨੂੰ ਸਕੂਲ ਛੱਡਣਾ ਜੇ ਗੱਡੀ ਚ ਲਾਸੀ ਨੇ ਕੰਮ ਮੁੱਕਦਾ ਜੀ ਇਹ ਉਦਨ ਹੀ ਮੁਕਣਾ ਜਿੱਦਨ ਸਾਹ ਮੁਕਣੇ ਨੇ ਇਹ ਨਹੀਂ ਮੁਕਣਾ ਇਸ ਤਰ੍ਹਾਂ ਇਸ ਸਬਕਾਸੇ ਵਿੱਚ ਇਸ ਰੋਲੇ ਰੱਪੇ ਚ ਮੋਚ ਹੀ ਉੱਠਣ ਦਾ ਯਤਨ ਕਰਨਾ ਤੰਗ ਕਰਦਾ ਜੀ ਐਵੇਂ ਕਈ ਜੋ ਗੱਲਾਂ ਕਰਨੀਆਂ ਸੌਖੀਆਂ ਨੇ ਇੱਥੇ ਦਸ਼ਰਤ ਵਰਗੇ ਮਹੱਲ ਤੋਂ ਡਿੱਗ ਕੇ ਮਰ ਗਏ ਜੀ ਪੁੱਤਰ ਦੇ ਮੋਹ ਵਿੱਚ ਇੱਥੇ ਇੰਨੇ ਕਿਹਾ ਅਸਵਾਥਾਮਾ ਮਾਰਾ ਗਿਆ ਮਰਿਆ ਤੇ ਹਾਥੀ ਸੀ ਨਾ ਮੋਚ ਮਰ ਗਿਆ ਗੁਰੂ ਇੱਥੇ ਅਰਜਨ ਵਰਗੇ ਅਬਮਨੀਉ ਮਰਿਆ ਪੁੱਭਾਂ ਮਾਰ ਕੇ ਰੋਏ ਯਾਦ ਰੱਖਿਓ ਇੱਕ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਹੈ ਜਿਨੇ ਬਾਪ ਦਾ ਸਿਰ ਦੇਖਿਆ ਤਾਂ ਵੀ ਅਖਰੂ ਨਹੀਂ ਸਟਿਆ ਤੇ ਪੁੱਤਰਾਂ ਦੀ ਲਾਜ ਦੇਖੀ ਤਾਂ ਵੀ ਅਤਰੂ ਨਹੀਂ ਸਟਿਆ ਉਹ ਕਿੰਨਾ ਮੈਂ ਕਹਿੰਨਾ ਕਿੰਨਾ ਕਿੰਨਾ ਕੁ ਉਪਰਾਮ ਇੱਥੇ ਰਾਏ ਕੱਲੇ ਕੋਲ ਜਾਂਦੇ ਆ ਜਦੋਂ ਕਹਿੰਦੇ ਆ ਮਹਾਰਾਜ ਤੇ ਪੁੱਤਰ ਚਲੇ ਗਏ ਗੁਰੂ ਕੀ ਸਾਖੀਆਂ ਲਿਖਿਆ ਚਾਰ ਲਕੀਰਾਂ ਵੰਦਿਆ ਉਸ ਤੋਂ ਬਾਅਦ ਮਟੇ ਦਿੰਦੇ ਆ ਕਹਿੰਦੇ ਲਕੀਰਾਂ ਖਿਚਣ ਦਾ ਕੋਈ ਖੁਸ਼ੀ ਹੋਈ ਕਹਿੰਦੇ ਨਹੀਂ ਮਿਟ ਗਈ ਗਮੀ ਹੋਈ ਕਹਿੰਦੇ ਨਹੀਂ ਕਹਿੰਦੇ ਬਸ ਮੇਰਾ ਅੰਦਰ ਇਸ ਤਰ੍ਹਾਂ ਹੀ ਹੈ ਆਈਆਂ ਸੰਤੇ ਮਿਟ ਗਈਆਂ ਫਿਰ ਮੈਂ ਬੇਨਤੀ ਕਰਾਂਗਾ ਜੀ ਇਹ ਇਹ ਰਹਿਣਾ ਇਸ ਤਰ੍ਹਾਂ ਹੀ ਕੁਟੰਬ ਚ ਰਹਿੰਦਿਆਂ ਇਹ ਕਲੇਸ਼ ਨਹੀਂ ਮੁੱਕਣਾ